Ludhiana Salem Tabri ਦੇ ਅਧੀਨ ਪੈਂਦੇ ਪਿੰਡ ਕਾਸਾਵਾਦ ਦੇ ਵਿੱਚ ਡੈੱਡ ਬਾਡੀ ਦੇ ਕੇਸ ਨੂੰ ਸੁਲਝਾਉਂਦਿਆਂ Ludhiana ਪੁਲਿਸ ਦੇ ਵੱਲੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰੀ ਹੈ ਜਿਹੜੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਨਾਬਾਲਗ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪ੍ਰੇਮ ਸਬੰਧਾਂ ਦੇ ਸ਼ੱਕ ਦੇ ਆਧਾਰ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਲਾਸ਼ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕੁਝ ਆਖਿਆ ਹੈ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਤਲਾਹ ਮਿਲੀ ਕਿ ਇੱਕ ਬਾਡੀ, ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ, ਇੱਕ ਪੇੜਾਂ ਦੇ ਪਿੱਛੇ ਲੁਕੋ ਕੇ ਸਿੱਟੀ ਹੋਈ ਸੀਗੀ ਇਹਨੂੰ। ਉਹ 'ਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਅਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਵਿੱਚ ਇਕੱਠੇ ਜਿਹੇ ਕਰਕੇ ਸਿੱਟੀ ਹੋਈ ਸੀਗੀ। ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਕਿ ਕਿਹਦੀ ਬਾਡੀ ਹੈਗੀ ਹੈ। ਉਹ ਬੜੀ ਮਿਹਨਤ ਕਰਕੇ ਸਾਡੇ SHOs ਅਤੇ under able guidance of ADCPs 1 Sameer Verma, ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ। ਫਿਰ ਅੱਗੇ ਤਫਤੀਸ਼ ਚੱਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਛ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜ੍ਹਾ ਉਹਦਾ ਨਾਲ ਇਹਦੀ ਲੜਾਈ ਚੱਲ ਰਹੀ ਸੀਗੀ। ਫਿਰ ਉੱਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ, ਉਹਨੂੰ ਸ਼ੱਕ ਸੀ ਕਿ ਉਹਦੀ ਬੀਵੀ ਨਾਲ ਇਹਦਾ ਅਫੇਅਰ ਚੱਲਦਾ। ਸੋ ਉਸ ਦੇ ਬੇਸ 'ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾਰ ਉਸ ਦਿਨ ਸ਼ਰਾਬ ਸ਼ਰੂਬ ਪਿਲਾ ਕੇ, ਛਠ ਪੂਜਾ ਵਾਲੇ ਦਿਨ ਦੀ ਰਾਤ ਦੀ ਗੱਲ ਹੈ, ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ। ਇੱਕ ਲੜਕਾ ਹੋਰ ਸੀਗਾ ਜੋ ਨਾਬਾਲਿਗ ਹੈ, ਉਹਦਾ ਨਾਮ ਅਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਕਾਲਪਨਿਕ ਨਾਮ ਤੁਹਾਨੂੰ ਦੱਸਾਂਗੇ। ਸੋ ਉਹਦੇ ਨਾਲ ਬੁਲਾ ਕੇ ਉਹਨੂੰ ਦਾਰੂ ਦੂਰੂ ਪਿਲਾ ਕੇ ਫਿਰ ਉਹਦੇ ਉੱਥੇ ਹੀ ਚਾਕੂ ਚੁੱਕ ਮਾਰ ਕੇ ਅਤੇ ਉਹਦੀ ਫਿਰ ਬਾਡੀ ਉਹਨਾਂ ਨੇ ਉੱਥੇ ਕਾਸਾਬਾਦ ਰੋਡ 'ਤੇ ਕਰਤੀ। ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਣੇ ਜਿਹੜੇ ਹੈਗੇ ਹੈ ਇਹ ਫੜ ਲਏ ਗਏ ਨੇ। ਇਹਦੇ 'ਚ ਹੈਗੇ ਨੇ ਨਿਰੰਜਨ ਯਾਦਵ ਪੁੱਤਰ ਜੈਚੰਦ, ਸੰਜੇ ਕੁਮਾਰ ਪੁੱਤਰ ਕਰਖਾਲੀ, ਜੈ ਜੈ ਰਾਮ ਪੁੱਤਰ ਵਿਨੇਸ਼ ਸ਼ਾਹ ਅਤੇ ਇੱਕ ਬਿਸ਼ਨ ਕੁਮਾਰ, ਇਹ ਕਾਲਪਨਿਕ ਨਾਮ ਹੈ, ਇਹ ਹੈਗਾ ਜਿਹੜਾ ਇਹ ਨਾਬਾਲਿਗ ਹੈ। ਸੋ ਇਹ ਅਸੀਂ ਫੜ ਲਿਆ। ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ, ਕੇਬਲ ਤਾਰ, ਪਲਾਸਟਿਕ ਦਾ ਟੁੱਟਾ ਟੱਬ ਅਤੇ ਚੱਪਲਾਂ ਉਹਦੀਆਂ ਬਰਾਮਦਗੀ ਹੋਈਆਂ।
सर, ये आरोपियों का सर ये पिछला बैकग्राउंड क्या है सर इनका?
ਉਹ ਸਾਰਾ ਹਜੇ ਕਰ ਰਹੇ ਹਾਂ ਜੀ, ਤਾਂ ਤੁਹਾਨੂੰ ਦੱਸ ਦਿਆਂਗੇ।
ਸਰ, ਮ੍ਰਿਤਕ ਕਿੱਥੇ ਦਾ ਰਹਿਣ ਵਾਲਾ ਸੀਗਾ, ਕੀ ਕੰਮ ਕਾਰ ਕਰਦਾ ਸੀਗਾ ਜੀ?
ਇਹ ਇੱਥੇ ਫੈਕਟਰੀ 'ਚ ਹੀ ਕੰਮ ਕਰਦਾ ਸੀ, ਫੈਕਟਰੀ 'ਚ ਕੰਮ ਕਰਦਾ ਸੀ ਇੱਥੇ,
ਫੈਕਟਰੀ ਕੰਮ ਕਰਦੇ।
ਹੈ ਪਿਛੋਕੜ ਇਹਦਾ ਪੰਜਾਬ ਦਾ ਜਾਂ ਬਾਹਰਲਾ ਪ੍ਰਵਾਸੀ ਹੈ ਜੀ?
ਬਿਹਾਰ ਦਾ, ਬਿਹਾਰ।
ਬਿਹਾਰ ਦਾ।
ਤੇ ਜੀ ਜਿਹੜੇ ਜਿਨ੍ਹਾਂ ਨੇ
सर, इन्होंने
ਦੂਜੇ ਵੀ ਉਹ ਵੀ ਬਿਹਾਰ ਤੋਂ,
ਆਰੋਪੀ ਵੀ ਬਿਹਾਰ ਦੇ ਨੇ।
ਸਰ, ਇਹਦੀ ਬੋਡੀ ਟਿਕਾਣੇ ਲਗਾਉਣ
बॉडी को सर
ਉਹ ਵੀ ਪ੍ਰਵਾਸੀ ਨੇ।
ਵਾਸਤੇ ਕੋਈ ਹੋਰ ਵੀ ਨਾਲ ਸੀ ਰਲਿਆ ਹੋਇਆ ਕੋਈ?
ठिकाने किस तरह से लेकर गए?
ਹਾਂਜੀ,
ਇਹਨੂੰ ਜਿਹੜਾ ਜਿੱਥੇ ਇਹਦਾ ਮਰਡਰ ਕੀਤਾ ਗਿਆ, ਮਰਡਰ ਕਰਨ ਤੋਂ ਬਾਅਦ ਕਾਸਾਬਾਦ ਕਿੱਦਾਂ ਲੈ ਕੇ ਗਏ ਉੱਥੇ? ਉਹਦੇ ਲਈ ਕੋਈ ਵਾਹਨ ਵਰਤਿਆ ਗਿਆ?
बॉडी को कैसे वहां तक लेकर गए?
ਕਿਸ ਤਰੀਕੇ ਨਾਲ ਉੱਥੇ ਪਹੁੰਚਾਇਆ ਇਹਨਾਂ ਨੇ?
ਇਹ ਮੋਟਰਸਾਈਕਲ ਤੇ ਰਹਿ ਗਏ ਸੀ ਉੱਥੇ, ਮੋਟਰਸਾਈਕਲ ਦੇ ਪਿੱਛੇ ਤਾਂ ਹੀ ਉਹ ਬੰਨ੍ਹ ਕੇ, ਬਿਲਕੁਲ ਉਹ ਬੋਰੀ 'ਚ ਬੰਨ੍ਹ ਕੇ ਲੈ ਕੇ ਉਹਨੂੰ ਕੇਬਲ ਦੀ ਤਾਰ ਨਾਲ ਲਪੇਟ ਕੇ ਉੱਥੇ ਲੈ ਗਏ ਸੀ।
ਮੋਟਰਸਾਈਕਲ ਤੇ ਹੀ।
ਸਰ, ਸ਼ਰਾਬ ਪਿਲਾਉਣ ਲਈ ਇਹਨਾਂ ਨੇ ਬੁਲਾਇਆ ਸੀ, ਬੁਲਾਇਆ ਮਾਰਨ ਲਈ ਸੀਗਾ ਕਿ ਖਾਲੀ ਉਸ ਟਾਈਮ ਕੋਈ?
ਇੰਟੈਂਸ਼ਨ ਤਾਂ ਮਾਰਨ ਦੀ ਸੀ, ਸੀ
ਅੱਛਾ, ਮਤਲਬ ਪਲਾਨ ਪੂਰਾ
ਸਰ,
ਪਲਾਨ ਸਾਰਾ
ਬਣਾਇਆ ਸੀ।
ਜਿਹੜਾ ਇਹਨਾਂ ਨੇ ਸ਼ੱਕ ਦੱਸਿਆ ਕਿ ਉਹਦੀ ਬੀਵੀ ਦੇ ਨਾਲ ਇਹਦਾ ਸੀਗਾ ਅਫੇਅਰ ਸੀਗਾ, ਇਹ ਵਾਕਈ ਸਹੀ ਗੱਲ ਸੀ ਜਾਂ ਉਹਨੂੰ ਸ਼ੱਕ ਹੀ ਸੀਗਾ, ਇਸ ਦੇ ਆਧਾਰ ਤੇ ਉਹਨੇ ਇਹ ਅੰਜਾਮ ਦਿੱਤਾ?
ਸੀ। ਇਹ ਸ਼ੱਕ ਦੇ ਆਧਾਰ 'ਤੇ ਅਸੀਂ ਤਾਂ ਇਹ ਤਾਂ ਆਪਾਂ ਹਜੇ ਨਹੀਂ ਕਲੀਅਰ ਕਰ ਸਕਦੇ ਇਸ ਚੀਜ਼ ਨੂੰ, ਤਾਂ ਸ਼ੱਕ ਦੇ ਆਧਾਰ 'ਤੇ ਸੀ।
सर, इनकी बातचीत कितने समय से चल रही थी, ये जो भी अफेयर की थी कितने समय से ये?
ਇਹ ਹੁਣ ਕਰਾਂਗੇ ਪੁੱਛਗਿੱਛ ਦੇ ਵਿੱਚ, ਸਾਡੇ ਅਸੀਂ ਰਿਮਾਂਡ ਤੇ ਲੈ ਕੇ ਫਿਰ ਤੁਹਾਨੂੰ ਦੱਸ ਦਾਂਗੇ।
ਇਹ ਸੀਗੇ ਪੁਰਾਣੇ ਜਾਣਕਾਰ ਜੀ ਇੱਕ ਦੂਜੇ ਦੇ?
ਜਾਣਕਾਰ ਹਾਂ, ਇੱਕੋ ਫੈਕਟਰੀ ਦੇ ਵਿੱਚ ਹੀ ਕੰਮ ਕਰਦੇ ਸੀ।
ਇੱਕੋ ਫੈਕਟਰੀ 'ਚ ਕੰਮ ਕਰਦੇ ਸੀ।
ਸਰ, ਜਿਹੜਾ ਮਾਲਿਕ ਨਾਬਾਲਿਗ ਮਿਲਿਆ, ਉਹ ਮਾਰਨ ਵਾਲਾ ਦਾ ਕੋਈ ਰਿਸ਼ਤੇਦਾਰ ਸੀ ਕਿ ਉਹ ਵਿੱਚ ਕਿਉਂ ਇਨਵੋਲਵ
ਉਹ ਕਿਰਾਏਦਾਰ ਸੀ, ਮੇਰੇ ਖਿਆਲ ਕਿਰਾਏਦਾਰ ਸੀ।
ਕਿਰਾਏ।
ਕਿਰਾਏ?
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।